ਅਕਸਰ ਜਦੋਂ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ ਤਾਂ ਤੁਸੀਂ ਪਰਿਕਰਮਾ ਦੇ ਵਿੱਚ ਇਹ ਚੱਕਰ ਵੇਖੇ ਹੋਣਗੇ। ਇਹਨਾਂ ਚੱਕਰਾਂ ਦਾ ਕੀ ਮਹੱਤਵ ਹੈ, ਆਓ ਜਾਣਦੇ ਹਾਂ। ਆਓ ਗੱਲ ਕਰਦੇ ਹਾਂ 1740 ਦੀ, ਜਦੋਂ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੇ ਕਾਜੀ ਅਬਦੁੱਲਾ ਰਹਿਮਾਨ ਦੇ ਮਾਰੇ ਜਾਣ ਤੋਂ ਬਾਅਦ ਮੱਸੇ ਰੰਗੜ ਨੂੰ ਪੰਜਾਬ ਭੇਜਿਆ। ਮੱਸੇ ਰੰਗੜ ਨੇ ਦਰਬਾਰ ਸਾਹਿਬ ਉੱਤੇ ਕਬਜ਼ਾ ਕਰ ਲਿਆ। ਉਸ ਸਮੇਂ ਦਰਬਾਰ ਸਾਹਿਬ ਉੱਤੇ ਕਬਜ਼ਾ ਕਰਨ ਤੋਂ ਬਾਅਦ ਮੱਸਾ ਰੰਗੜ ਇਸ ਸਥਾਨ ਉੱਤੇ ਵੇਸ਼ਵਾ ਦਾ ਨਾਚ ਦੇਖਦਾ, ਸ਼ਰਾਬ ਪੀਂਦਾ, ਤੰਬਾਕੂ ਦਾ ਸੇਵਨ ਵੀ ਕਰਦਾ। ਉਸ ਦੇ ਇਸ ਵਤੀਰੇ ਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਸਨ। ਤਾਂ ਉਦੋਂ ਗੁਰੂ ਦੇ ਦੋ ਸਿੱਖਾਂ ਭਾਈ ਸੁੱਖਾ ਸਿੰਘ ਅਤੇ ਭਾਈ ਮਹਿਤਾਬ ਸਿੰਘ ਨੇ ਆ ਕੇ ਸ਼੍ਰੀ ਦਰਬਾਰ ਸਾਹਿਬ ਅੰਦਰ ਹੀ ਮੱਸੇ ਰੰਗੜ ਦਾ ਸਿਰ ਵੱਢ ਸੁੱਟਿਆ ਸੀ। ਸਿਰ ਵੱਢਣ ਤੋਂ ਬਾਅਦ ਜਦੋਂ ਸੁੱਖਾ ਸਿੰਘ ਅਤੇ ਮਹਿਤਾਬ ਸਿੰਘ ਵਾਪਸ ਮੁੜਨ ਲੱਗੇ ਤਾਂ ਉਹਨਾਂ ਨੇ ਸੋਚਿਆ ਕਿ ਮੁਗਲ ਕਦੇ ਇਹ ਨਾ ਸਮਝ ਲੈਣ ਕਿ ਸਿੱਖ ਡਰ ਕੇ ਭੱਜ ਰਹੇ ਹਨ। ਇਸ ਲਈ ਉਹਨਾਂ ਨੇ ਇਸ ਸਥਾਨ ਉੱਤੇ ਕਾਫੀ ਸਮਾਂ ਬਤੀਤ ਕੀਤਾ। ਉਹਨਾਂ ਨੇ ਆਪਣੇ ਘੋੜਿਆਂ ਦੇ ਨਾਲ ਚੱਕਰ ਕੱਢੇ। ਉਸ ਇਤਿਹਾਸਿਕ ਪਲਾਂ ਨੂੰ ਯਾਦ ਕਰਨ ਦੇ ਲਈ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇਹ ਚੱਕਰ ਅੱਜ ਵੀ ਬਣੇ ਹੋਏ ਹਨ। ਇਸ ਤਰ੍ਹਾਂ ਦੀ ਇਤਿਹਾਸਿਕ ਜਾਣਕਾਰੀ ਦੇ ਲਈ ਸਾਡੇ ਚੈਨਲ PanjabPro ਨੂੰ ਸਬਸਕ੍ਰਾਈਬ ਕਰੋ ਅਤੇ ਇਸ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਣਾ ਜੀ। ਧੰਨਵਾਦ।